साहब के सम्मान में,
बीएसपी मैदान में।
बाबा साहब के सम्मान में,
बीएसपी मैदान में।
ਖਰਾਲਗੜ੍ਹ ਸਾਹਿਬ ਵਿੱਚੋਂ ਸ਼ਰਾਬ ਦੇ ਠੇਕੇ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਖਰਾਲਗੜ੍ਹ ਸਾਹਿਬ ਵਿੱਚੋਂ ਸ਼ਰਾਬ ਦੇ ਠੇਕੇ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਸ਼ਰਾਬ ਦਾ ਵਪਾਰ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਨਸ਼ਿਆਂ ਦਾ ਵਪਾਰ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭੈਣ ਕੁਮਾਰੀ ਮਾਇਆਵਤੀ ਜੀ ਜਿੰਦਾਬਾਦ। ਇਕੱਤਰ ਹੋਏ ਨੇ ਔਰ ਅੱਜ ਇਸ ਮੌਕੇ ਤੇ ਆਏ ਸਾਰੀ ਸਮੁੱਚੀ ਲੀਡਰਸ਼ਿਪ ਦਾ ਧੰਨਵਾਦ। ਜੈ ਭੀਮ, ਜੈ ਭਾਰਤ। ਅੱਜ ਅਸੀਂ 3.5 ਸਾਲ ਹੋ ਗਏ ਪੰਜਾਬ 'ਚ ਸਰਕਾਰ ਬਣੀ ਨੂੰ, ਔਰ ਜਦੋਂ ਸਰਕਾਰ ਬਣਨ ਤੋਂ ਪਹਿਲਾਂ ਆਮ ਪਾਰਟੀ ਨੇ ਇੱਕ ਨਾਅਰਾ ਦਿੱਤਾ ਸੀ ਕਿ ਅਸੀਂ 3 ਮਹੀਨੇ 'ਚ ਪੰਜਾਬ 'ਚੋਂ ਨਸ਼ਾ ਮੁਕਤ ਕਰ ਦਿਆਂਗੇ। ਰਵਾਇਤੀ ਪਾਰਟੀਆਂ ਦਾ ਜਿਹੜਾ ਸਿਸਟਮ ਹੈ, ਭ੍ਰਿਸ਼ਟਾਚਾਰ ਹੈ, ਗੁੰਡਾਗਰਦੀ ਹੈ, ਵੀਆਈਪੀ ਕਲਚਰ ਹੈ, ਜਿਹੜਾ ਪਿਛਲੀਆਂ ਰਵਾਇਤੀ ਪਾਰਟੀਆਂ ਖੜਾ ਕੀਤਾ ਸੀ, ਉਹਨੂੰ ਖਤਮ ਕਰਾਂਗੇ। ਇਹ ਲੋਕ ਮੁੱਦੇ ਲੈ ਕੇ ਉਹ ਜਨਤਾ ਦੀ ਕਚਹਿਰੀ 'ਚ ਗਏ ਸੀ ਔਰ ਲੋਕ ਕਿਤੇ ਰਵਾਇਤੀ ਪਾਰਟੀਆਂ ਦੇ ਵਿਰੋਧ 'ਚ ਉਹਨਾਂ ਤੋਂ ਨਾਰਾਜ਼ ਸੀ, ਹਤਾਸ਼ ਸੀ। ਹਤਾਸ਼ ਹੋਏ ਲੋਕਾਂ ਨੇ ਇਹਨਾਂ ਪਾਰਟੀ ਤੇ ਇੱਕ ਦੇਖਿਆ ਕਿ ਇਹ ਪੰਜਾਬ ਦੇ ਹਿੱਤ 'ਚ ਹੋਣਗੇ ਔਰ ਉਹਨਾਂ ਲੋਕਾਂ ਨੇ ਇੱਕ ਵੱਡਾ ਫਤਵਾ ਜਾਰੀ ਕੀਤਾ ਹੈ। ਔਰ ਸਰਕਾਰ ਬਣਨ ਤੋਂ ਬਾਅਦ ਜਿਹੜੇ 3 ਮਹੀਨੇ 'ਚ ਨਸ਼ਾ ਮੁਕਤ ਦੇ ਨਾਅਰਾ ਦਿੱਤਾ ਸੀ, 3 ਸਾਲ ਬਾਅਦ ਉਹ ਪੰਜਾਬ ਸਰਕਾਰ ਜਦੋਂ ਅੰਮ੍ਰਿਤਸਰ ਦੇ ਵਿੱਚ ਨਕਲੀ ਸ਼ਰਾਬ ਦੇ ਨਾਲ ਸੈਂਕੜੇ ਜਿਹੜੇ ਨੇ ਦਰਜਨਾਂ ਦੇ ਲੋਕ ਮਰਦੇ ਨੇ, ਸੰਗਰੂਰ 'ਚ ਨਕਲੀ ਸ਼ਰਾਬ ਨਾਲ ਲੋਕ ਮਰਦੇ ਨੇ, ਲੁਧਿਆਣੇ 'ਚ ਮਰਦੇ ਨੇ ਨਸ਼ੇ ਦੇ ਨਾਲ, ਜਗ੍ਹਾ ਜਗ੍ਹਾ ਨੌਜਵਾਨ ਰੋਜ਼ਾਨਾ ਮਾਵਾਂ ਦੇ ਪੁੱਤ ਜਿਹੜੇ ਮਰ ਰਹੇ ਸੀ। 3 ਸਾਲ ਲੋਕਾਂ ਦੇ ਗੁੱਸੇ ਤੋਂ ਬਾਅਦ ਪੰਜਾਬ ਸਰਕਾਰ ਨੂੰ ਯਾਦ ਆਇਆ ਕਿ ਅਸੀਂ ਲੋਕਾਂ ਦਾ ਕੋਈ ਲਾਰਾ ਲਾਇਆ ਸੀ ਔਰ 3 ਸਾਲ ਤੋਂ ਉਹਨਾਂ ਨੇ ਕੈਬਨਿਟ 'ਚ ਫੈਸਲਾ ਲਿਆ ਕਿ ਅਸੀਂ ਨੀਤੀ ਬਣਾਵਾਂਗੇ, ਸਰਵੇ ਕਰਾਂਗੇ, ਜਿਹੜੇ ਲੋਕ ਇਹਨਾਂ ਦੇ ਡਰੱਗ ਦੇ ਮਾਫੀਆ ਨੇ, ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ। ਅੱਜ ਪੰਜਾਬ 'ਚ ਨਸ਼ਿਆਂ ਦੇ ਖਿਲਾਫ ਜਿਹੜਾ ਯੁੱਧ ਦਾ ਐਲਾਨ ਕੀਤਾ ਸਰਕਾਰ ਨੇ, ਉਹ ਨਸ਼ਿਆਂ ਦੇ ਖਿਲਾਫ ਨਹੀਂ, ਬਲਕਿ ਅੱਜ ਵੀ ਉਹ ਡਰੱਗ ਮਾਫੀਆ ਨੂੰ ਬਚਾਉਣ ਦੇ ਲਈ ਉਹਨਾਂ ਨੌਜਵਾਨਾਂ ਦੇ ਖਿਲਾਫ ਪਰਚੇ ਦਰਜ ਹੋਏ ਨੇ, ਜਿਹੜੇ ਲੰਬੇ ਸਮੇਂ ਤੋਂ ਉਸ ਡਰੱਗ ਮਾਫੀਆ ਦੀ ਲਪੇਟ 'ਚ ਆ ਕੇ ਜਿਹੜੇ ਲੋਕ, ਜਿਹੜੇ ਨੌਜਵਾਨ ਸਰਕਾਰਾਂ ਤੋਂ, ਬੇਰੁਜ਼ਗਾਰੀ ਤੋਂ ਹਤਾਸ਼ ਹੋ ਕੇ ਜਿਹੜੇ ਨਸ਼ੇ ਦਾ ਸਹਾਰਾ ਲੈਂਦੇ ਨੇ, ਉਹ ਨਸ਼ੇ ਦੇ ਸਹਾਰਾ ਲੈਣ ਵਾਲੇ ਨੌਜਵਾਨਾਂ ਤੇ ਧੜਾਧੜ ਪਰਚੇ ਦਰਜ ਕੀਤੇ ਜਾ ਰਹੇ ਨੇ ਔਰ ਲੋਕਾਂ 'ਚ ਪ੍ਰਚਾਰ ਕੀਤਾ ਜਾ ਰਿਹਾ ਹੈ ਕਿ ਹਜ਼ਾਰਾਂ ਅਸੀਂ ਲੋਕ ਜਿਹੜੇ ਡਰੱਗ ਮਾਫੀਆ ਦੇ ਲੋਕ ਸੀ, ਅਸੀਂ ਉਹਨਾਂ ਨੂੰ ਜੇਲ੍ਹਾਂ 'ਚ ਡੱਕਿਆ ਹੈ। ਅੱਜ ਡਰੱਗ ਮਾਫੀਆ ਕੋਈ ਅਜਿਹਾ ਨਜ਼ਰ ਨਹੀਂ ਆਉਂਦਾ ਜਿਹੜਾ ਜੇਲ੍ਹਾਂ 'ਚ ਨਜ਼ਰ ਆਵੇ।
ਜੇਲ੍ਹਾਂ ਦੇ ਵਿੱਚ ਉਹ ਗਰੀਬ ਘਰਾਂ ਦੇ ਪਰਿਵਾਰਾਂ ਦੇ ਬੱਚੇ, ਉਹ ਨੌਜਵਾਨ ਜਿਹੜੇ ਨੇ ਅੱਜ ਨਸ਼ਿਆਂ ਦੇ ਕਾਰਨ ਅੱਜ ਇਹ ਨਸ਼ੇ ਦੇ ਆਦੀ ਸੀ, ਅੱਜ ਉਹਨਾਂ ਦੇ ਪਰਚੇ ਦਰਜ ਕਰਕੇ ਅੱਜ ਸਰਕਾਰ ਆਪਣੀ ਸਰਕਾਰ ਨੂੰ ਥਾਪਾ ਦੇ ਰਹੀ ਹੈ ਕਿ ਅਸੀਂ ਬਹੁਤ ਵੱਡੇ ਵਧੀਆ ਉਪਰਾਲੇ ਕਰ ਰਹੇ ਹਾਂ, ਪਰ ਜਦੋਂ ਜਨਤਾ ਤੱਕ ਜਾਂਦੇ ਹੈ, ਉਹਨਾਂ ਦੇ ਉਪਰਾਲੇ ਅੱਜ ਜਿਹੜੇ ਝੂਠ ਦੇ ਜਿਹੜੇ ਹੈ ਅੱਜ ਸਾਹਮਣੇ ਨਜ਼ਰ ਆ ਰਿਹਾ ਹੈ।